ਤਸਵੀਰਾਂ ਦੇ ਵਿੱਚ ਤੁਸੀਂ ਪਰਿਵਾਰਕ ਮੈਂਬਰਾਂ ਨੂੰ ਥਾਣੇਦਾਰ ਦੇ ਨਾਲ ਉਲਝਦੇ ਦੇਖ ਰਹੇ ਹੋ। ਦਰਅਸਲ ਇਹ ਤਸਵੀਰਾਂ ਲੁਧਿਆਣਾ ਦੇ ਸ਼ਿਮਲਾਪੁਰੀ ਦੇ ਥਾਣੇ ਦੇ ਬਾਹਰ ਦੀਆਂ ਨੇ, ਜਿੱਥੇ ਉਸ ਵੇਲੇ ਹੰਗਾਮਾ ਹੋ ਗਿਆ ਜਦੋਂ ਪਰਿਵਾਰਕ ਮੈਂਬਰ ਆਪਣੀ ਸ਼ਿਕਾਇਤ ਲੈ ਕੇ ਥਾਣੇ ਪਹੁੰਚਦੇ ਨੇ, ਪਰ ਦੂਜੀ ਧਿਰ ਉੱਥੇ ਪਹੁੰਚਦੀ ਹੈ ਉਸ ਤੋਂ ਪਹਿਲਾਂ ਹੀ ਇਹਨਾਂ ਦੀ ਥਾਣੇਦਾਰ ਦੇ ਨਾਲ ਤਕਰਾਰਬਾਜ਼ੀ ਹੋ ਜਾਂਦੀ ਹੈ। ਤਕਰਾਰਬਾਜ਼ੀ ਇੰਨੀ ਵੱਧ ਗਈ ਕਿ ਸਿਰਫ ਇੱਕ ਹੱਥੋਂ ਪਾਈ ਨਹੀਂ ਹੋਈ, ਬਾਕੀ ਕੋਈ ਕਸਰ ਨਹੀਂ ਰਹੀ। ਜਿਸ ਤੋਂ ਬਾਅਦ ਗੁੱਸੇ ਵਿੱਚ ਆਏ ਥਾਣੇਦਾਰ ਨੇ ਇਹਨਾਂ ਨੂੰ ਫੜ ਕੇ ਅੰਦਰ ਲੈ ਗਏ, ਜਿਸ ਤੋਂ ਬਾਅਦ ਮਾਹੌਲ ਹੋਰ ਵੀ ਤੱਤਾ ਹੋ ਗਿਆ। ਸਭ ਤੋਂ ਪਹਿਲਾਂ ਨਜ਼ਰ ਮਾਰਦੇ ਹਾਂ ਇਹਨਾਂ ਤਕਰਾਰਬਾਜ਼ੀਆਂ ਤਸਵੀਰਾਂ ਤੇ, ਤੇ ਬਾਕੀ ਪਾਵਾਂਗੇ ਪੂਰੇ ਮਾਮਲੇ ਤੇ ਚਾਨਣਾ।
ਮੈਨੂੰ ਪਤਾ ਹੀ ਨਹੀਂ ਗੱਲ। ਦੋ ਜਣੇ ਆਓ ਮੇਰੇ ਕੋਲੇ, ਬੈਠ ਕੇ ਗੱਲ ਕਰਦੇ ਆਪਾਂ।
ਦੱਸ ਦਈਏ ਕਿ ਜਦੋਂ ਦੋ ਵੱਖ-ਵੱਖ ਧਿਰਾਂ ਪਰਿਵਾਰਕ ਮਸਲੇ ਨੂੰ ਲੈ ਕੇ ਥਾਣੇ ਪਹੁੰਚੀਆਂ, ਪਰ ਥਾਣੇ ਦੇ ਵਿੱਚ ਇੱਕ ਧਿਰ ਨੇ ਪੁਲਿਸ ਦੇ ਉੱਪਰ ਆਰੋਪ ਲਗਾਇਆ ਕਿ ਜਦੋਂ ਗੱਲ ਕਰ ਰਹੇ ਸੀ ਤਾਂ ਪੁਲਿਸ ਮੁਲਾਜ਼ਮਾਂ ਨੇ ਉਹਨਾਂ ਦੇ ਨਾਲ ਧੱਕਾ ਮੁੱਕੀ ਕੀਤੀ ਅਤੇ ਉਹਨਾਂ ਨੂੰ ਅੰਦਰ ਜਾ ਕੇ ਕੁੱਟਮਾਰ ਕੀਤੀ ਹੈ। ਇਸ ਤੋਂ ਬਾਅਦ ਮਾਹੌਲ ਗਰਮਾ ਗਿਆ ਤੇ ਪਰਿਵਾਰ ਵਾਲੇ ਉੱਥੇ ਰੋਸ ਦੇ ਵਿੱਚ ਆ ਗਏ ਤੇ ਮੌਕੇ ਤੇ ਜਦ ਥਾਣੇ ਦੇ ਇੰਚਾਰਜ ਪਹੁੰਚੇ, ਉਹਨਾਂ ਕਿਹਾ ਕਿ ਦੋਨੋਂ ਪਾਰਟੀਆਂ ਅੰਦਰ ਬੈਠੋ ਤੇ ਸਮਝੌਤਾ ਕਰਵਾਉਂਦੇ ਹਾਂ। ਵਾਰ-ਵਾਰ ਪਰਿਵਾਰ ਵਾਲੇ ਨੇ ਕਿਹਾ ਕਿ ਉਹਨਾਂ ਨਾਲ ਪੁਲਿਸ ਦੇ ਮੁਲਾਜ਼ਮਾਂ ਨੇ ਧੱਕਾ ਕੀਤਾ ਹੈ।
ਸਰ, ਮੈਂ ਸਿਮਲਾਪੁਰੀ ਥਾਣੇ ਆਇਆ ਸੀਗਾ ਜੀ, ਕੁਝ ਫੈਮਿਲੀ ਮੈਟਰ ਸੀਗਾ, ਉਹਦੇ ਸੰਬੰਧੀ ਮੈਂ ਆਇਆ ਸੀਗਾ। ਡਿਊਟੀ ਅਫਸਰ ਨਾਲ ਮੇਰੀ ਗੱਲਬਾਤ ਚੱਲਦੀ ਪਈ ਸੀ। ਉਹਨਾਂ ਨੇ ਇੱਕ ਪਾਰਟੀ ਦੀ ਗੱਲ ਸੁਣੀ, ਮੈਂ ਕਿਹਾ ਸਰ ਹੁਣ ਦੂਜੀ ਪਾਰਟੀ ਦੀ ਵੀ ਸੁਣ ਲਓ। ਉਹਨਾਂ ਨੇ ਮੈਨੂੰ ਕਿਹਾ ਵੀ ਤੇਰੇ ਤੋਂ ਪੁੱਛ ਕੇ ਨਹੀਂ ਸੁਣਨੀ ਅਸੀਂ। ਮੈਂ ਕਿਹਾ ਭਾਈ ਸਾਹਿਬ ਐਂ ਧੱਕਾ ਨਾ ਕਰੋ, ਦੂਜੀ ਪਾਰਟੀ ਸੁਣੋ, ਅਸੀਂ ਤੁਹਾਡੇ ਕੋਲ ਨਹੀਂ ਜਾਵਾਂਗੇ, ਕਿੱਥੇ ਜਾਵਾਂਗੇ? ਉਹਨਾਂ ਨੇ ਕੁਛ ਨਹੀਂ ਸੁਣੀ ਜੀ। ਦੂਜਾ ਅਫਸਰ ਖੜ ਕੇ ਆ ਗਿਆ, ਕਹਿੰਦਾ ਤੂੰ ਆਰਾਮ ਨਾਲ ਬੋਲ, ਬਾਹਲੀ ਇੱਥੇ ਲੀਡਰੀ ਨਾ ਘੋਟ। ਮੈਨੂੰ ਇਹ ਗੱਲ ਕਹੀ। ਉਹ ਤੋਂ ਬਾਅਦ ਉਹਨਾਂ ਨੇ ਮੇਰੇ ਨਾਲ ਹੱਥਾਪਾਈ ਕਰਨੀ ਸ਼ੁਰੂ ਕਰਤੀ ਜੀ। ਹਿੰਮਤ ਕੁਮਾਰ ਉਹਦਾ ਨਾਮ ਹੈ ਜੀ। ਦੂਜੇ ਦਿਨ ਦੋ ਦਾ ਮੈਂ ਨਾਮ ਜਾਣਦਾ ਨਹੀਂ ਜੀ ਕੌਣ ਹੈ। ਤੇ ਜਦੋਂ ਮੈਂ ਉਹਨਾਂ ਨੂੰ ਕਿਹਾ ਸਰ ਤੁਸੀਂ ਧੱਕਾ ਕਰ ਰਹੇ ਹੋ, ਕਹਿੰਦਾ ਅਸੀਂ ਤਾਂ ਐਂ ਕਰਦੇ, ਜਿੱਥੇ ਜਾਣਾ ਜਾ। ਉਹਨਾਂ ਨੇ ਥੱਪੜ ਮਾਰਿਆ ਜੀ, ਮੁੱਕਾ ਮਾਰਿਆ, ਦੁਬਾਰਾ ਸਿਰ ਮਾਰੇ ਮੇਰੇ ਫੜ ਕੇ। SHO ਸਾਹਿਬ ਨੇ ਮੈਨੂੰ ਕਿਹਾ ਜੀ ਦਰਖਾਸਤ ਵੀ ਲਿਖ ਕੇ ਦਿਓ, ਅਸੀਂ ਬਣਦੀ ਕਾਰਵਾਈ ਕਰਾਂਗੇ। ਉਹ ਵੀ ਮਾੜਾ ਜਿਹਾ ਔਖੇ ਬੋਲੇ ਵੀ ਮੈਂ ਡਾਂਗ ਫੇਰੂੰਗਾ, ਮੈਂ ਪਰਚੇ ਕਾਰਵਾਈ ਕਰ ਦੂੰਗਾ। ਹੁਣ ਕਿੱਥੇ ਜਾਈਏ? ਥਾਣੇ ਨਾ ਆਈਏ ਤਾਂ ਆਪਣੀ ਆਪਣੀ ਤਕਲੀਫ ਸੁਣਾਉਣ ਕਿਹਨੂੰ ਕਿੱਥੇ ਜਾਈਏ ਜੀ? ਤੇ ਸਾਡਾ ਤਾਂ ਧੱਕਾ ਹੁੰਦਾ ਵੀ ਕਿੱਥੇ ਜਾਈਏ? ਇਸ ਤਰ੍ਹਾਂ ਇਸ ਕਰਕੇ ਵੀ ਅਸੀਂ ਐਸੀ ਸਮਾਜ ਤੋਂ ਤਾਂ ਕਰਕੇ ਸਾਡੇ ਨਾਲ ਧੱਕਾ ਹੈ।
ਹੁਣ ਕੀ ਕਾਰਵਾਈ ਕਰਾ ਰਹੇ ਹੋ?
ਹੁਣ ਸਰ ਉਹ ਕਹਿੰਦੇ ਜੀ ਸਾਡੇ ਨਾਲ ਲਿਖ ਕੇ ਦਰਖਾਸਤ ਦਿਓ, ਇੱਥੇ CCTV ਕੈਮਰੇ ਵਿੱਚ ਵੀਡੀਓ ਫੋਟੋ ਹੈਗੀ ਹੈ ਜੀ। ਮੈਂ ਤੁਹਾਨੂੰ ਬੇਨਤੀ ਕਰਦਾ ਜੀ ਪ੍ਰਸ਼ਾਸਨ ਨੂੰ ਵੀ ਉਹ ਵੀਡੀਓ ਕਢਾ ਕੇ ਚੈੱਕ ਕੀਤੀ ਜਾਵੇ। ਜੇ ਮੈਂ ਗਲਤ ਹਾਂ ਮੇਰੇ ਤੇ ਬਣਦੀ ਕਾਰਵਾਈ ਕੀਤੀ ਜਾਵੇ। ਜੇ ਇਹਨਾਂ ਤੇ ਕਾਰਵਾਈ ਨਹੀਂ ਹੋਈ, ਮੈਂ ਆਪਣੇ ਆਪ ਨੂੰ ਸੁਸਾਈਡ ਕਰੂੰਗਾ ਜੀ, ਇੱਥੇ ਅੱਗ ਲਾ ਕੇ ਆਪਣੇ ਆਪ ਨੂੰ ਫੂਕ ਲੂੰਗਾ ਜੀ।
ਗੱਲ ਕੀ ਹੈ, ਕਿਉਂ ਆਏ ਸੀ ਇੱਥੇ?
ਬਈ ਸਾਡੀ ਨਾ ਬਹੂ ਹੈ, ਮੈਂ ਕੀਤੀ ਹੈ ਬੇਦਖਲ, ਕਿਉਂਕਿ ਇਹ ਰੋਜ਼ ਰੋਜ਼ ਧਮਕੀ ਦਿੰਦੀ ਮੈਨੂੰ, ਮੈਂ ਟਰੱਕ ਥੱਲੇ ਵੜ ਜਾਣਾ, ਮੈਂ ਅੱਗ ਲਾ ਕੇ ਮਰ ਜਾਣਾ। ਬਾਈ ਮੈਂ ਬੇਦਖਲ ਕੀਤੇ 20 ਸਾਲ ਹੋ ਗਏ।
ਅੱਜ ਕੀ ਹੋਇਆ ਸੀ ਇੱਥੇ?
ਅੱਜ ਇਹ ਇੱਕ ਗਲੀ 'ਚ ਕੁੜੀ ਦਾ ਘਰ ਹੈ, ਇੱਕ ਨੰਬਰ 'ਤੇ ਮੁੰਡੇ ਦਾ ਘਰ ਹੈ, 2 ਨੰਬਰ 'ਤੇ ਕੁੜੀ ਦਾ। ਕੁੜੀ ਉੱਥੇ ਵਿਆਹੀ ਹੋਈ ਹੈ, ਕੁੜੀ ਵਿਆਹੀ ਹੋਈ ਹੈ। ਤੇ ਮੈਂ ਕੱਲ ਮਿਲਣ ਗਈ ਸੀ ਕੁੜੀ ਨੂੰ, ਮੈਂ ਕੱਲ ਕੁੜੀ ਨੂੰ ਮਿਲਣ ਗਈ ਤਾਂ ਪਰ
ਥਾਣੇ 'ਚ ਕੀ ਹੋਇਆ ਅੱਜ ਤੁਹਾਡੇ ਨਾਲ? ਕਿਉਂ ਧੱਕਾ ਹੋਇਆ? ਕੀ ਤੁਹਾਡੇ ਮੁੰਡੇ?
ਇਹੀ ਗੱਲ ਹੈ ਜਿਹੜੀ ਦੱਸ ਰਹੀ ਹਾਂ। ਮਿਲਣਗੇ ਤਾਂ ਉੱਥੇ ਬਹੂ ਸਾਡੀ ਆਈ ਨਾ, ਫੜ ਲਿਆ ਸਾਡੀ ਕੁੜੀ ਨੂੰ, ਕੁੜੀ ਨੂੰ ਫੜ ਲਿਆ ਤੇ ਮੁੰਡਾ ਛੁਡਾਉਣ ਲੱਗਿਆ, ਮੇਰਾ ਮੁੰਡਾ ਵੀ ਨਾਲ ਹੀ ਸੀ, ਤੇ ਉਹਨੂੰ ਕੁੜੀ ਨੂੰ ਕੁੱਟਣ ਲੱਗ ਗਈ ਫੜ ਕੇ ਮੇਰੀ। ਜੇ ਕੁੜੀ ਨੂੰ ਫੜ ਲਿਆ ਤਾਂ ਕੁੜੀ ਕੀ ਕਰੇਗੀ? ਫੜੇਗੀ ਨਾ।
ਨਹੀਂ, ਹੁਣ ਥਾਣੇ 'ਚ ਕੀ ਹੋਇਆ? ਕਿਹਨਾਂ ਕੁੱਟਮਾਰ ਹੋਈ?
ਥਾਣੇ 'ਚ ਪੁਲਿਸ ਵਾਲੇ ਸੀ ਤਿੰਨ, ਜਿਹੜੇ ਕੁੱਟਦੇ ਪਏ ਸੀ ਮੇਰੇ ਜਵਾਈ ਨੂੰ, ਉਹਨਾਂ ਨੇ ਹੱਥ ਚੱਕਿਆ। ਉੱਦਾਂ ਹੀ ਗੱਲ ਕਰਦੇ ਪਏ ਸੀ, ਇੱਕ ਪਾਸੇ ਹੀ ਸੁਣਦੇ ਸੀ, ਇੱਕ ਪਾਸੇ ਹੀ ਸੁਣਿਆ ਹੀ ਨਹੀਂ।
ਹਿੰਮਤ ਸਿੰਘ ਕੈਂਪ ਜਵਾਨ ਕੈਂਪ ਦਾ ਰਹਿਣ ਵਾਲਾ ਆਪਣਾ, ਠੀਕ ਆ। ਉਹਨੇ ਭਰਾ ਦੇ ਰਾਜੀਨਾਮਾ ਕਰਾਉਣ ਆਇਆ ਸੀ, ਇਹਦੇ ਥੱਪੜ ਮਾਰਿਆ ਆਪਣੇ ਭਰਾ ਦੇ। ਰੌਲਾ ਕੁਝ ਨਹੀਂ, ਕੋਈ ਫੈਮਿਲੀ ਮੈਟਰ 'ਚ ਆਇਆ, ਕਹਿੰਦਾ ਤੇਰੀ ਹਿੰਮਤ ਕਿੱਦਾਂ ਹੋ ਗਈ ਬੋਲਣ ਦੀ? ਇਹਦਾ ਥੱਪੜ ਮਾਰਤਾ ਆਪਣੇ ਰਾਜੂ ਸ਼ੇਰਪੁਰੀ ਦੇ, ਉਹਦੇ ਘਰ 'ਚ ਮੈਟਰ ਆ ਇਹ। ਵੀ ਹੁਣ ਕਹਿੰਦੇ ਵੀ ਬਹਿ ਕੇ ਰੱਟ ਨਿਬੇੜ ਲਓ, ਵੀ ਹੁਣ ਕਾਰਵਾਈ ਆਪਾਂ ਹਿੰਮਤ ਤੇ ਕਰਾਉਣੀ ਆ।
ਭਾਜੀ, ਅਸੀਂ ਇੱਥੇ ਫੈਸਲਾ, ਦੋ ਪਾਰਟੀ ਸਾਡੀ ਫੈਸਲਾ ਕਰਨ ਇੱਥੇ ਆਈ ਸੀਗੀ। ਇਹਨਾਂ ਨੇ ਪੁਲਿਸ ਵਾਲੇ ਨੇ ਇੱਕ ਪਾਰਟੀ ਦੀ ਗੱਲ ਸੁਣੀ ਹੈ, ਦੂਜੇ ਪਾਰਟੀ ਦੀ ਇਹਨਾਂ ਨੇ ਗੱਲ ਨਹੀਂ ਸੁਣੀ ਹੈ, ਠੀਕ ਹੈ। ਅਸੀਂ ਇਹਨਾਂ ਨੂੰ ਪੁਲਿਸ ਵਾਲਿਆਂ ਨੂੰ ਪਿਆਰ ਨਾਲ ਸਮਝਾਇਆ ਕਿ ਦੂਸਰੇ ਪਾਰਟੀ ਦੀ ਗੱਲ ਸੁਣੋ, ਇਹਨਾਂ ਨੇ ਸੁਣੀ ਨਹੀਂ। ਤੇ ਮੇਰੇ ਜੀਜੂ ਨੇ ਆ ਕੇ ਇਦਾਂ ਕਿਹਾ ਵਾ, ਮੇਰੇ ਜੀਜੂ ਰਾਜੂ ਨੇ ਇਦਾਂ ਕਿਹਾ ਵਾ ਕਿ ਆ ਕੇ ਇਸ ਪਾਰਟੀ ਦੀ ਵੀ ਗੱਲ ਸੁਣੋ। ਇਹਨਾਂ ਨੇ ਇਸ ਪਾਰਟੀ ਦੀ ਗੱਲ ਨਹੀਂ ਸੁਣੀ, ਸਾਡੀ ਗੱਲ ਨਹੀਂ ਸੁਣਵਾਈ ਕੀਤੀ ਗਈ ਤੇ ਪੁਲਿਸ ਵਾਲਿਆਂ ਨੇ ਸਾਡੇ ਜੀਜਾ ਦੇ ਨਾਲ ਮਾਰ ਕੁਟਾਈ ਕਰਨੀ ਸ਼ੁਰੂ ਕਰ ਦਿੱਤੀ। ਪਹਿਲਾਂ ਥੱਪੜ ਮਾਰਿਆ, ਫਿਰ ਇੱਕ ਬੰਦੇ ਨੇ ਜਿਹੜਾ ਕਾਊਂਟਰ ਤੇ ਬੈਠਾ ਉਹਨੇ ਆ ਕੇ ਮੁੱਕੇ ਮਾਰਨੇ ਸ਼ੁਰੂ ਕਰਤੇ। ਕਮਰੇ ਦੇ ਵਿੱਚ ਅੰਦਰ ਤਿੰਨ ਪੁਲਿਸ ਵਾਲੇ ਚੱਕ ਕੇ ਅੰਦਰ ਕਮਰੇ ਦੇ ਵਿੱਚ ਬੰਦ ਕਰਕੇ ਉਹਨਾਂ ਨੂੰ ਕੁੱਟਮਾਰ ਕੁਟਾਈ ਕੀਤੀ ਹੈ ਬਿਨ ਮਤਲਬ ਹੀ। ਹੁਣ ਕੁਝ ਨਹੀਂ ਕਹਿੰਦੇ। ਮੇਰੇ ਜੀਜੂ ਕਹਿੰਦਾ ਮੈਨੂੰ ਇਨਸਾਫ ਦਿੱਤਾ ਜਾਵੇ ਜਾਂ ਇਨ ਪੁਲਿਸ ਵਾਲੇ ਤੇ ਕਾਰਵਾਈ ਕੀਤੀ ਜਾਏ।
ਜਦੋਂ ਇਸ ਮਾਮਲੇ ਦੇ ਵਿੱਚ ਐਸਐਚਓ ਨਾਲ ਗੱਲ ਕੀਤੀ ਤਾਂ ਐਸਐਚਓ ਨੇ ਕਿਹਾ ਕਿ ਉਹਨਾਂ ਵੱਲੋਂ ਸਾਰੇ ਮਸਲੇ ਨੂੰ ਵੈਰੀਫਾਈ ਕੀਤਾ ਜਾ ਰਿਹਾ ਤੇ ਬਣਦੀ ਕਾਰਵਾਈ ਕੀਤੀ ਜਾਵੇਗੀ।
ਪਤਾ ਹੀ ਨਹੀਂ ਰੌਲਾ, ਪਤਾ ਨਹੀਂ ਕਿਸ ਚੀਜ਼ ਦਾ ਰੌਲਾ, ਫੈਮਿਲੀ ਮੈਟਰ ਹੈਗਾ ਕੋਈ ਉਹਦੇ 'ਚ।
ਖੈਰ, ਹੁਣ ਦੇਖਣਾ ਹੋਵੇਗਾ ਕਿ ਜਿਵੇਂ ਇਸ ਪਰਿਵਾਰ ਦੇ ਵੱਲੋਂ ਪੁਲਿਸ ਮੁਲਾਜ਼ਮਾਂ ਦੇ ਉੱਤੇ ਇਲਜ਼ਾਮ ਲਗਾਏ ਗਏ ਨੇ, ਬਾਕੀ ਇਸ ਜਾਂਚ ਦੇ ਵਿੱਚ ਕੀ ਸਾਹਮਣੇ ਆਉਂਦਾ ਹੈ। Haqeeqat TV Punjabi ਲਈ ਲੁਧਿਆਣਾ ਤੋਂ ਸੁਰਿੰਦਰ ਸੋਨੀ ਦੀ ਰਿਪੋਰਟ।